ਆਖਿਰ ਕਿਉਂ ਵਸਾਇਆ ਗਿਆ Chandigarh ਸ਼ਹਿਰ? ਆਓ ਜਾਣਦੇ ਹਾਂ ਇਸ ਦੇ ਪਿੱਛੇ ਦੀ ਸੱਚਾਈ। 1947 ਈਸਵੀ ਵਿੱਚ ਜਦੋਂ ਭਾਰਤ ਦੀ ਵੰਡ ਹੋਈ ਤਾਂ Punjab ਵੀ ਦੋ ਹਿੱਸਿਆਂ ਵਿੱਚ ਵੰਡਿਆ ਗਿਆ। ਇੱਕ ਹਿੱਸਾ ਭਾਰਤ ਤੇ ਦੂਸਰਾ Pakistan ਦੇ ਹਿੱਸੇ ਆਇਆ। ਉਸ ਸਮੇਂ Punjab ਦੀ ਰਾਜਧਾਨੀ Lahore ਸੀ, ਜੋ ਵੰਡ ਤੋਂ ਬਾਅਦ Pakistan ਵੱਲ ਚਲਾ ਗਿਆ। ਇਸ ਕਰਕੇ ਭਾਰਤੀ Punjab ਨੂੰ ਇੱਕ ਰਾਜਧਾਨੀ ਦੀ ਲੋੜ ਮਹਿਸੂਸ ਹੋਈ ਤੇ ਥੋੜੀ ਦੇਰ ਵਾਸਤੇ ਸ਼ਿਮਲਾ ਨੂੰ Punjab ਦੀ ਰਾਜਧਾਨੀ ਬਣਾਇਆ ਗਿਆ। ਪਰ Punjab ਨੂੰ ਸਥਾਈ ਰੂਪ ਤੇ ਇੱਕ ਰਾਜਧਾਨੀ ਦੀ ਲੋੜ ਸੀ ਤੇ ਫੈਸਲਾ ਲਿਆ ਕਿਉਂ ਨਾ ਇੱਕ ਯੋਜਨਾਬੱਧ ਸ਼ਹਿਰ ਬਣਾਇਆ ਜਾਵੇ। ਇਸ ਦੇ ਤਹਿਤ Chandigarh ਦੀ ਯੋਜਨਾ ਬਣਾਈ ਗਈ। ਇਹ ਸ਼ਹਿਰ ਲੀ ਕੌਰਬੂਜੀਏ ਵੱਲੋਂ ਡਿਜ਼ਾਈਨ ਕੀਤਾ ਗਿਆ, ਜੋ ਕਿ ਇੱਕ ਮਸ਼ਹੂਰ ਫਰਾਂਸੀਸੀ ਆਰਕੀਟੈਕਟਰ ਸਨ। Chandigarh 1953 ਈਸਵੀ ਵਿੱਚ ਅਧਿਕਾਰਕ ਤੌਰ ਤੇ Punjab ਦੀ ਰਾਜਧਾਨੀ ਬਣਿਆ। Chandigarh Punjab ਤੇ ਹਰਿਆਣਾ ਦੀ ਆਰਜੀ ਰਾਜਧਾਨੀ ਬਣਾਇਆ ਗਿਆ। Chandigarh ਇੱਕ ਕੇਂਦਰ ਸ਼ਾਸਿਤ ਪ੍ਰਦੇਸ਼, ਮਤਲਬ ਯੂਨੀਅਨ ਟੈਰੀਟਰੀ ਵੀ ਹੈ। ਅੱਜ ਤੱਕ ਵੀ Chandigarh Punjab ਦੀ ਰਾਜਧਾਨੀ ਹੈ। Punjab ਸਰਕਾਰ ਦੇ ਜ਼ਿਆਦਾਤਰ ਦਫ਼ਤਰ Chandigarh ਵਿੱਚ ਹੀ ਹਨ। ਇਹ ਸ਼ਹਿਰ ਆਪਣੇ ਯੋਜਨਾਬੱਧ ਸਜਾਵਟ, ਸਫਾਈ ਲਈ ਮਸ਼ਹੂਰ ਹੈ।